ਕੀ ਨਾਮ ਆਪਣਾ ਮੇਰਾ ਨਾਮ ਸੁਖਵਿੰਦਰ ਸਿੰਘ ਥਾਣਾ ਅਗਰਵਜਨ ਦਾ ਨਿਵਾਸੀ ਹੁੰਦਾ ਕੀ ਗੱਲ ਬਾਤ ਹੈ ਜਿਹੜੀ ਬੜੀ ਥੋੜੀ ਅਫਵਾਹ ਕਹਿੰਦੇ ਕਿ ਗੋਲੀ ਮਾਰ ਕੇ ਕੱਟਿਆ ਗਿਆ ਹੈ ਕਿੰਨਾ ਪਤਾ ਲੱਗਾ ਉਹ ਪੜਨ ਵਾਸਤੇ ਗਈ ਸੀ ਉਹ ਸਾਨੂੰ ਸਾਡੀ ਰਿਸ਼ਤੇਦਾਰੀ ਤੋਂ ਪਤਾ ਲੱਗਾ ਵੀ ਅਮਨੇ ਕੱਲ ਕੋਈ 2:30 ਵਜੇ ਪਤਾ ਲੱਗਾ ਉਹੀ ਪੁਲਿਸ ਨੇ ਦੱਸਿਆ ਵੀ ਤੁਹਾਡੇ ਬੱਚਾ ਐਵੇਂ ਉਹ ਗਿਆ ਵਾ ਫੇਰ ਉਹ ਗਿਆ ਤੇ ਉਹ ਆਪਣੀ ਕਾਰਵਾਈ ਪੁਲਿਸ ਉੱਤੇ ਕਰਨ ਲਈ ਆ ਕਿੰਨੇ ਚਿਰ ਪਹਿਲਾਂ ਕੁੜੀਆ ਬਾਹਰ ਗਈ ਕੋ 2 ਸਾਲ ਹੋ ਗਏ ਦੋ ਭੈਣ ਭਾਈ ਆ ਇੱਕ ਕੁੜੀ ਆ ਤੇ ਇੱਕ ਟਰੱਕ ਵੀ ਹੈ ਉਹ ਵੀ ਉਹ ਟਰਾਈ ਕਰਦੀ ਟਰਾਈ ਕਰ ਦੋ ਡਾਕਟਰੀ ਕਰਦੀ ਕਿਵੇਂ ਦੇਖਦੇ ਜੋ ਕੀ ਮੰਗ ਕਰਦੇ ਜੋ ਜਵਾਨ ਤੋਂ ਨਹੀਂ ਕੁੜੀ ਨੂੰ ਜੇ ਜਿੰਨੀ ਅੱਜ ਤੇਰੀਗੀ ਕੀ ਮੰਗ ਕਰਦੇ ਸਾਫ ਜੀ ਮੰਗ ਕਰਦੇ ਆ ਮੰਗਾ ਮੰਗਾ ਇੱਥੇ ਗਾਦੀਆਂ ਜੋ ਇੱਥੇ ਹਾਲਾਤ ਉਹੋ ਹੀ ਬਾਹਰ ਬਣੇ ਪਏ ਆ ਉਥੇ ਵੀ ਗੈਂਗਸਟਰ ਵਾਰ ਚੱਲਣਦੇ ਆ ਉਥੇ ਨੋ ਪਾਰਟੀਆਂ ਆਪਸ ਵਿੱਚ ਗੋਲੀ ਚਲਾਉਂਦੇ ਸੀ ਇਹ ਰੋਡ ਦੇ ਉੱਤੇ ਖੜੀ ਸੀ ਗੋਲੀ ਇਹਦੇ ਲੱਗੀ ਤੇ ਉਹਦੀ ਮੌਤ ਹੋ ਗਈ ਐ ਐ ਸਰਪੰਚ ਜਗਤਾਰ ਸਿੰਘ ਪਿੰਡ ਢੋਂਡਾ ਕਿਹਣਾ ਚੱਲੂਆ ਜੀ ਢੋਂਡਾ ਹੀ ਖੜਨਾ ਵਾ ਤੇ ਤੁਹਾਡੇ ਪਿੰਡ ਇਹ ਜੀ ਬਹੁਤ ਮਤਭਗਤੀ ਘਟਨਾਵਾਂ ਹਰੇਕ ਪੰਜਾਬ ਦਾ ਜਿਹੜਾ ਬੱਚਾ ਉਹ ਆਪਣਾ ਪਵਿੱਤਰ ਬਣਾਉਣ ਵਾਸਤੇ ਬਾਰਲਿ ਦੇਸ਼ਾਂ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਪੜਾਈਆਂ ਕਰਨ ਵਾਸਤੇ ਜਾਂਦੇ ਆ ਇਸੇ ਹੀ ਤਰ੍ਹਾਂ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਸਾਹਿਬ ਦਾ ਸਰਪੰਚ ਇਹਨਾਂ ਦੀ ਬੱਚੀ ਜਿਹੜੀ ਹੈਗੀ ਉਹ ਵੀ ਪੜਾਈ ਕਰਨ ਵਾਸਤੇ ਗਈ ਸੀ ਪਰ ਉਥੇ ਜੋ ਪੰਜਾਬ ਦੇ ਵਿੱਚ ਹਾਲਾਤ ਆ ਇਸ ਤੋਂ ਵੀ ਵੱਧ ਜਿਹੜੇ ਹਾਲਾਤ ਜਿਹੜੇ ਉਹ ਖਰਾਬ ਹੋਏ ਪਏ ਆ ਦੋ ਗੁੱਟਾਂ ਦੇ ਵਿੱਚ ਜਿਹੜੀ ਉਹ ਆਪਸ ਵਿੱਚ ਦੀ ਕੋਈ ਲੜਾਈ ਹੋ ਰਹੀ ਸੀ ਇਹ ਬੱਚੀ ਜਿਹੜੀ ਹੈਗੀ ਆ ਆਪਣੇ ਪੜਾਈ ਕਰਨ ਜਾ ਰਹੀ ਸੀਗੀ ਤੇ ਉੱਥੇ ਰੋਡ ਦੇ ਉੱਤੇ ਇਹ ਜਿਹੜੀ ਆ ਉਹ ਉਹਨਾਂ ਦੀ ਗੋਲੀ ਜਿਹੜੀ ਆਣ ਕੇ ਵੱਜ ਗਈ ਪਰ ਇਹ ਗੱਲ ਹੈਗੀ ਜੋ ਇਹ ਸਰਕਾਰਾਂ ਜਿਹੜੀਆਂ ਵਾ ਇਹ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ ਉਹਨਾਂ ਨੂੰ ਵੀ ਇਹ ਜਿਹੜੀਆਂ ਕਾਰਵਾਈਆਂ ਇਹਨਾਂ ਇਹੋ ਜਿਹੇ ਅੰਸਰਾਂ ਤੇ ਕਰਨੀਆਂ ਚਾਹੀਦੀਆਂ ਹੁਣ ਜੇਕਰ ਪੰਜਾਬ ਦੀ ਗੱਲ ਕਰ ਲਈਏ ਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਲੌਂੜਾ ਡਰ ਜਿਹੜਾ ਵਾ ਉਹਦੀ ਸਥਿਤੀ ਖਤাব ਹੋਈ ਆ ਇਸੇ ਹੀ ਤਰ੍ਹਾਂ ਸਾਡੇ ਤਰਨਤਾਰਨ ਜਿਲ੍ਹੇ ਦੇ ਵਿੱਚ ਵੀ ਬਹੁਤ ਸਾਰੀਆਂ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਘਟਨਾਏ ਹੋਈਆਂ ਗੋਲੀ ਦੀਆਂ ਜਿਹੜੀਆਂ ਵਾਪਰੀਆਂ ਪਾਠਕਰ ਦੀ ਬੀਬੀ ਦੇ ਉੱਤੇ ਵੀ ਜਿਹੜਾ ਉਹ ਵੇਖੋ ਉਹਦੀ ਵੀ ਮੌਤ ਕਰ ਦਿੱਤੀ ਗਈ ਉਹਦੇ ਘਰ ਲੁੱਟ ਖੋ ਕਰਕੇ ਹੋਰ ਵੀ ਜਿਹੜੀਆਂ ਵਾਰਦਾਤਾਂ ਹੋਈਆਂ ਜਿਹੜੀ ਇਹ ਬੱਚੀ ਦੀ ਜਿਹੜੀ ਇਹ ਵਾਰਦਾਤ ਹੋਈ ਆ ਇਹ ਤੇ ਸਾਡੇ ਇਹ ਨਗਰ ਨੂੰ ਸਾਡੇ ਇਲਾਕੇ ਨੂੰ ਪੰਜਾਬ ਨੂੰ ਜਿਹੜਾ ਇਹ ਝੰਜੋੜ ਕੇ ਰੱਖ ਦਿੱਤਾ ਅਸੀਂ ਇਹ ਮੰਗ ਕਰਦੇ ਆਂ ਵੀ ਇਹ ਸਰਕਾਰਾਂ ਨੂੰ ਜਿਹੜੇ ਆ ਇਹ ਕੋਈ ਨਾ ਕੋਈ ਠੋਕਵੇਂ ਕਦਮ ਚੁੱਕਨੇ ਚਾਹੀਦੇ ਆ ਜਿਹੜੇ ਇਹ ਇਹੋ ਜਿਹੀਆਂ ਜਿਹੜੀਆਂ ਇਹ ਹਾਰਦਤਾਤਾਂ ਹੁੰਦੀਆਂ ਇਹ ਨਾ ਹੋਣ ਬੱਚੇ ਤਾਂ ਦੀ ਸੇਫ ਰਹਿ ਸਕਦੇ ਜੇਕਰ ਸਰਕਾਰਾਂ ਕੋਈ ਨਾ ਕੋਈ ਇਹ ਪੇਨ ਲੈਣਗੇ ਮੇਰਾ ਨਾਮ ਸੁਖਵਿੰਦਰ ਸਿੰਘ ਥਾਣਾ ਅਗਰਵਜਨ ਸਿੰਘ ਵਾਸੀ ਤੁੰਦਾ ਕੀ ਗੱਲ ਬਾਤ ਹੈ ਜਿਹੜੀ ਸਾਡੀ ਦੋਹਰੀ ਬਾਰ ਕਹਿੰਦੇ ਕਿ ਗੋਲੀ ਮਾਰ ਕੇ ਲਗਿਆ ਉਹ پڑھਣ ਵਾਸਤੇ ਗਈ ਸੀ ਸਾਨੂੰ ਸਾਡੀ ਰਿਸ਼ਤੇਦਾਰੀ ਤੋਂ ਪਤਾ ਲੱਗਿਆ ਵੀ ਅਮ ਕੱਲ ਕੋਈ 2:30 ਵਜੇ ਪਤਾ ਲੱਗਿਆ ਉਹੀ ਪੁਲਿਸ ਨੇ ਦੱਸਿਆ ਵੀ ਤੁਹਾਡੇ ਬੱਚਾ ਐਵੇਂ ਹੋ ਗਿਆ ਵਾ ਫੇਰ ਹੋ ਗਏ ਆ ਤੇ ਉਹ ਆਪਣੀ ਕਾਰਵਾਈ ਪੁਲਿਸ ਉੱਤੇ ਕਰਨ ਲਈ ਆ ਕਿੰਨੇ ਚਿਰ ਪਹਿਲਾਂ ਕੁੜੀਆ ਬਾਹਰ ਗਈ ਕੋ 2 ਸਾਲ ਹੋ ਗਏ ਦੋ ਭੈਣ ਭਾਈ ਆ ਇੱਕ ਕੁੜੀਆ ਸੀ ਤੇ ਇੱਕ ਭਾਕਰ ਵੀ ਹੈ ਉਹ ਵੀ ਉਹਦੇ ਭਾਈ ਗਾ ਵੀ ਭਾਈ ਕਰੇ ਡਾਕਟਰੀ ਕਰਦੀ ਕਿਵੇਂ ਦੇਖਦੇ ਜੋ ਕੀ ਮੰਗ ਕਰਦੇ ਜੋ ਜਵਾਨ ਬੋਲਦੇ ਇਹ ਦੁਨੀਆ ਤੋਂ ਦਰਿਗੀ ਕੀ ਮੰਗ ਕਰਦੇ ਸਾਫ ਜੀ ਮੰਗ ਕਰਦੇ ਆ ਮੰਗਾ ਮੰਗਾ ਇੱਥੇ ਕਹਦੀਆਂ ਜੋ ਇੱਥੇ ਹਾਲਾਤ ਉਹੋ ਹੀ ਬਾਹਰ ਬਣੇ ਪਏ ਆ ਉਥੇ ਵੀ ਗੈਂਗਸਟਰ ਵਾਰ ਚੱਲਣਦੇ ਆ ਉਥੇ ਲੋਕ ਪਾਰਟੀਆਂ ਆਪਸ ਵਿੱਚ ਗੋਲੀ ਚਲਾਉਂਦੇ ਸੀ ਇਹ ਰੋਡ ਦੇ ਉੱਤੇ ਖੜੀ ਸੀ ਗੋਲੀ ਇਹਦੇ ਲੱਗੀ ਤੇ ਉਹਦੀ ਮੌਤ ਹੋ ਗਈ ਐਕ ਸਰਪੰਚ ਜਗਤਾਰ ਸਿੰਘ ਪਿੰਡ ਢੁੰਡਾ ਇਹਣਾ ਚਲਵਾ ਜੀ ਢੁੰਡਾ ਹੀ ਘਟਨਾ ਵਾਪਰੀ ਹੈ ਤੁਹਾਡੇ ਪਿੰਡ ਦੀ ਇਹ ਜੀ ਬਹੁਤ ਮਤਭਗਤੀ ਘਟਨਾ ਵਾਂ ਹਰੇਕ ਪੰਜਾਬ ਦਾ ਜਿਹੜਾ ਬੱਚਾ ਉਹ ਆਪਣਾ ਭਵਿੱਖ ਬਣਾਉਣ ਵਾਸਤੇ ਬਾਹਰਲੇ ਦੇਸ਼ਾਂ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਪੜਾਈਆਂ ਕਰਨ ਵਾਸਤੇ ਜਾਂਦੇ ਆ ਇਸੇ ਹੀ ਤਰ੍ਹਾਂ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਸਾਬਕਾ ਸਰਪੰਚ ਇਹਨਾਂ ਦੀ ਬੱਚੀ ਜਿਹੜੀ ਹੈਗੀ ਉਹ ਵੀ ਪੜਾਈ ਕਰਨ ਵਾਸਤੇ ਗਈ ਸੀ ਪਰ ਉਥੇ ਜੋ ਪੰਜਾਬ ਦੇ ਵਿੱਚ ਹਾਲਾਤ ਆ ਇਸ ਤੋਂ ਵੀ ਵੱਧ ਜਿਹੜੇ ਹਾਲਾਤ ਜਿਹੜੇ ਉਹ ਖਰਾਬ ਹੋਏ ਪਏ ਆ ਦੋ ਗੁੱਟਾਂ ਦੇ ਵਿੱਚ ਜਿਹੜੀ ਉਹ ਆਪਸ ਵਿੱਚ ਕੋਈ ਲੜਾਈ ਹੋ ਰਹੀ ਸੀ ਇਹ ਬੱਚੀ ਜਿਹੜੀ ਹੈਗੀ ਆ ਆਪਣੀ ਪੜਾਈਦਰਾਂ ਜਾ ਰਹੀ ਸੀ ਜਿਹਦੇ ਉਥੇ ਰੋਡ ਦੇ ਉੱਤੇ ਇਹ ਜਿਹੜੀ ਆ ਉਹਨਾਂ ਦੀ ਗੋਲੀ ਜਿਹੜੀ ਆਣ ਕੇ ਵੱਜ ਗਈ ਪਰ ਇਹ ਗੱਲ ਹੈ ਕਿ ਜੋ ਇਹ ਸਰਕਾਰਾਂ ਜਿਹੜੀਆਂ ਵਾ ਇਹ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ ਉਹਨਾਂ ਨੂੰ ਵੀ ਇਹ ਜਿਹੜੀਆਂ ਕਾਰਵਾਈਆਂ ਇਹਨਾਂ ਇਹੋ ਜਿਹੇ ਅੰਸਰਾਂ ਤੇ ਕਰਨੀਆਂ ਚਾਹੀਦੀਆਂ ਹੁਣ ਜੇਕਰ ਪੰਜਾਬ ਦੀ ਗੱਲ ਕਰ ਲਈਏ ਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਲੌਂਡਰ ਜਿਹੜਾ ਵਾ ਉਹਦੀ ਸਥਿਤੀ ਕਾਬੂ ਹੋਈ ਆ ਇਸੇ ਹੀ ਤਰ੍ਹਾਂ ਸਾਡੇ ਤਰਨਤਾਰਨ ਜੇਲੇ ਦੇ ਵਿੱਚ ਵੀ ਬਹੁਤ ਸਾਰੀਆਂ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਘਟਨਾਏ ਹੋਈਆਂ ਗੋਲੀਆਂ ਜਿਹੜੀਆਂ ਵਾਪਰੀਆਂ ਪਾਠ ਕਰਦੀ ਬੀਬੀ ਦੇ ਉੱਤੇ ਵੀ ਜਿਹੜਾ ਉਹ ਵੇਖੋ ਇਹ ਉਹਦੀ ਵੀ ਮੌਤ ਕਰ ਦਿੱਤੀ ਗਈ ਉਹਦੇ ਘਰ ਲੁੱਟਖੋ ਕਰਕੇ ਹੋਰ ਵੀ ਜੜੀਆਂ ਵਾਰਦਾਤਾਂ ਹੋਈਆਂ ਜਿਹੜੀ ਇਹ ਬੱਚੀ ਦੀ ਜਿਹੜੀ ਇਹ ਵਾਰਦਾਤ ਹੋਈ ਆ ਇਹ ਤੇ ਸਾਡੇ ਇਹ ਨਗਰ ਨੂੰ ਸਾਡੇ ਇਲਾਕੇ ਨੂੰ ਪੰਜਾਬ ਨੂੰ ਜਿਹੜਾ ਇਹ ਝੰਡੂੜ ਕੇ ਰੱਖ ਦਿੱਤਾ ਅਸੀਂ ਇਹ ਮੰਗ ਕਰਦੇ ਆਂ ਵੀ ਇਹ ਸਰਕਾਰਾਂ ਨੂੰ ਜਿਹੜੇ ਆ ਇਹ ਕੋਈ ਨਾ ਕੋਈ ਠੁਕਵੇਂ ਕਦਮ ਚੁੱਕਣੇ ਚਾਹੀਦੇ ਆ ਜਿਹੜੇ ਇਹ ਇਹੋ ਜਿਹੀਆਂ ਜਿਹੜੀਆਂ ਇਹ ਵਾਰਦਾਤਾਂ ਹੁੰਦੀਆਂ ਇਹ ਨਾ ਹੋਣ ਬੱਚੇ ਤਾਂ ਦੀ ਸੇਫ ਰਹਿ ਸਕਦੇ ਜੇਕਰ ਸਰਕਾਰਾਂ